ਹਾਂਜੀ ਪ੍ਰਧਾਨ ਜੀ, ਜਿਹੜੀ ਅੱਜ ਮੀਟਿੰਗ ਹੋਈ ਹੈ, ਇਹ ਕਿਹੜੇ ਸੰਗਠਨ ਵੱਲੋਂ ਹੋਈ ਹੈ ਤੇ ਕੀ ਕੀ ਮਤਲਬ ਮੀਟਿੰਗ ਵਿੱਚ ਤੈਅ ਹੋਇਆ ਜੀ?
ਅਸੀਂ ਅੱਜ ਵੱਖੋ ਵੱਖਰੇ ਤਬਕਿਆਂ ਦੇ ਵੱਲੋਂ ਕਿਸਾਨ, ਮਜ਼ਦੂਰ, ਮੁਲਾਜ਼ਮ ਤੇ ਮੁਲਾਜ਼ਮਾਂ ਦੇ ਵਿੱਚ ਵੀ ਵੱਖੋ ਵੱਖਰੀਆਂ ਜਥੇਬੰਦੀਆਂ, ਕਈ ਰੈਗੂਲਰ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਨੇ ਤੇ ਕਈ ਜਿਹੜਾ ਸਮਾਜ ਦਾ ਸਭ ਤੋਂ ਪੀੜਤ ਤਬਕਾ ਮੁਲਾਜ਼ਮਾਂ ਦੇ ਵਿੱਚ, ਜਿਵੇਂ ਠੇਕਾ ਆਧਾਰਿਤ ਜਿਹੜੇ ਠੇਕੇ ਦੇ ਮੁਲਾਜ਼ਮ ਨੇਗੇ, ਮਾਣ ਭੱਤੇ ਦੇ, ਆਊਟਸੋਰਸਿੰਗ ਦੇ ਮੁਲਾਜ਼ਮ ਨੇ, ਉਹਨਾਂ ਦੀਆਂ ਜਥੇਬੰਦੀਆਂ ਨੇਗੀਆਂ।
ਠੀਕ।
ਅਸੀਂ ਵਿਦਿਆਰਥੀ ਜਥੇਬੰਦੀਆਂ ਸ਼ਾਮਲ ਨੇ ਤੇ ਅਸੀਂ ਇਹ ਫੈਸਲਾ ਲਿਆ ਕਿ 23 ਮਾਰਚ ਦਾ ਦਿਨ, ਕਿਉਂਕਿ 23 ਮਾਰਚ 1931 ਨੂੰ ਸਾਡੇ ਮਹਾਨ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ, ਉਸ ਵੇਲੇ ਦੀ ਬ੍ਰਿਟਿਸ਼ ਹਕੂਮਤ ਵੱਲੋਂ, ਸਾਮਰਾਜੀ ਹਕੂਮਤ ਵੱਲੋਂ ਉਹਨਾਂ ਨੂੰ ਫਾਂਸੀ ਲਗਾਇਆ ਗਿਆ ਸੀ, ਉਹਨਾਂ ਦਾ ਸ਼ਹਾਦਤ ਦਿਨ ਆ। ਤਾਂ ਉਸ ਸ਼ਹਾਦਤ ਦਿਵਸ ਦੇ ਮੌਕੇ ਤੇ 23 ਮਾਰਚ ਨੂੰ ਬਰਨਾਲਾ ਵਿਖੇ ਦਾਣਾ ਮੰਡੀ ਦੇ ਵਿੱਚ ਅਸੀਂ ਸਾਰੇ ਤਬਕੇ ਦੀਆਂ ਜਥੇਬੰਦੀਆਂ ਨੇ, ਜਿਹੜੇ ਅੱਜ ਜਿਸ ਤਰ੍ਹਾਂ ਦੇ ਸਾਮਰਾਜੀ ਹਮਲੇ ਸਾਰੇ ਤਬਕਿਆਂ ਦੇ ਉੱਪਰ ਹੋ ਰਿਹਾ, ਮੁਲਕ ਕਾਰਪੋਰੇਟਾਂ ਦੇ ਇਸ਼ਾਰਿਆਂ ਦੇ ਉੱਪਰ, ਮਲਟੀਨੈਸ਼ਨਲ ਕੰਪਨੀਆਂ ਦੇ ਇਸ਼ਾਰਿਆਂ ਦੇ ਉੱਪਰ ਤੇ ਸਾਮਰਾਜੀ ਜਿਹੜੀਆਂ ਸੰਸਥਾਵਾਂ ਨੇਗੀਆਂ, ਵਿਸ਼ਵ ਵਪਾਰ ਸੰਸਥਾ ਵਰਗੀਆਂ, IMF ਵਰਗੀਆਂ, ਉਹਨਾਂ ਦੇ ਇਸ਼ਾਰਿਆਂ ਦੇ ਉੱਪਰ ਭਾਰਤ ਆ ਜਿਹੜਾ, ਭਾਰਤ ਦੀ ਸਰਕਾਰਾਂ ਚੱਲ ਰਹੀਆਂ ਨੇਗੀਆਂ ਤੇ ਉਹਨਾਂ ਨੇ ਹਰ ਤਬਕੇ ਦੇ ਉੱਪਰ ਹਮਲੇ ਵਿੱਢੇ ਹੋਏ ਆ। ਜਨਤਕ ਅਦਾਰੇ ਨੇ ਜਿਹੜੇ, ਉਹਨਾਂ ਨੂੰ ਖਤਮ ਕਰਕੇ ਉਹਨਾਂ ਦਾ ਕਾਰਪੋਰੇਟੀਕਰਨ ਕੀਤਾ ਜਾ ਰਿਹਾ। ਇਸੇ ਤਰ੍ਹਾਂ ਕਿਸਾਨੀ ਦੇ ਖੇਤਰ ਦੇ ਵਿੱਚ ਉਹ ਲਗਾਤਾਰ ਸਾਮਰਾਜੀ ਨੀਤੀਆਂ ਨੂੰ ਅੱਗੇ ਵਧਾ ਰਹੇ ਨੇ ਤੇ ਇੱਥੋਂ ਦੀ ਕਿਰਤੀ ਜਮਾਤ ਆ ਜਿਹੜੀ ਲਗਾਤਾਰ ਉਹਨਾਂ ਸਾਮਰਾਜੀ ਹੱਲਿਆਂ ਦੀ ਮਾਰ ਹੇਠ ਆ, ਕਿ ਅਸੀਂ ਉਸ ਮਹਾਨ ਸ਼ਹੀਦਾਂ ਦੇ ਸ਼ਹਾਦਤ ਦਿਵਸ ਦੇ ਮੌਕੇ ਦੇ ਉੱਪਰ ਇੱਥੇ ਕਨਵੈਨਸ਼ਨ ਕਰਕੇ ਜਿਹੜੇ ਸਾਡੇ ਮੁੱਦੇ ਨੇਗੇ ਸਾਰੀਆਂ ਤਬਕਾਤੀ ਜਥੇਬੰਦੀਆਂ ਦੇ, ਉਹਨਾਂ ਸਾਰਿਆਂ ਦੀ ਜੜ ਆ ਜਿਹੜੀ ਇੱਕੋ ਹੀ ਆ ਕਿ ਉਹ ਸਾਮਰਾਜੀ ਨੀਤੀਆਂ ਨੇਗੀਆਂ ਜਿਹੜੀਆਂ ਕਿਸਾਨਾਂ ਨੂੰ ਵੀ ਮਾਰ ਪਾ ਰਹੀਆਂ ਨੇ, ਮਜ਼ਦੂਰਾਂ ਨੂੰ ਵੀ, ਮੁਲਾਜ਼ਮਾਂ, ਵਿਦਿਆਰਥੀਆਂ, ਨੌਜਵਾਨਾਂ, ਹਰ ਤਬਕੇ ਨੂੰ ਮਾਰ ਪਾ ਰਹੀਆਂ ਨੇਗੀਆਂ। ਉਹਦੇ ਖਿਲਾਫ ਅਸੀਂ ਸਾਂਝੀ ਕਨਵੈਨਸ਼ਨ ਕਰ ਰਹੇ ਹਾਂ। ਸਾਰੀਆਂ ਜਥੇਬੰਦੀਆਂ ਵੱਡੀ ਗਿਣਤੀ ਦੇ ਵਿੱਚ ਇਕੱਠੀਆਂ ਹੋ ਕੇ ਉਹ ਮੁੱਦੇ ਜਿਹੜੇ ਸਾਡੇ ਸਾਂਝੇ ਮੁੱਦੇ ਬਣਦੇ ਆ ਤੇ ਉਹਨਾਂ ਮੁੱਦਿਆਂ ਦੇ ਕਾਰਨ ਨੇ ਜਿਹੜੇ ਉਹ ਵੀ ਸਾਂਝੇ ਨੇ ਤੇ ਕਿਵੇਂ ਸਮਾਜ ਦੇ ਵਿੱਚ ਅੱਗੇ ਲੜਾਈ ਹੈ ਜਿਹੜੀ ਵਧਾਈ ਜਾ ਸਕਦੀ ਆ, ਇਹ ਗੱਲ ਅਸੀਂ ਪੂਰੀ ਜਨਤਾ ਦੇ ਵਿੱਚ ਆ ਜਿਹੜੀ ਉਸ ਕਨਵੈਨਸ਼ਨ ਦੇ ਰਾਹੀਂ ਲੈ ਕੇ ਜਾਵਾਂਗੇ। ਤੇ ਦੂਜੇ ਪਾਸੇ ਹਾਕਮ ਨੇ ਜਿਹੜੇ ਉਹ ਵੀ ਪੂਰੀ ਤਿਆਰੀ ਕਰਕੇ ਵੋਟਾਂ ਦੇ ਵਿੱਚ ਆ ਰਹੇ ਨੇ। ਅਸੀਂ ਲੋਕਾਂ ਨੂੰ ਇਹ ਗੱਲ ਵੀ ਸਮਝਾਉਣੀ ਆ ਕਿ ਅਸਲ ਦੇ ਵਿੱਚ ਵੋਟਾਂ ਨੇ ਜਿਹੜੀਆਂ ਉਹ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਨਹੀਂ ਹੈਗੀਆਂ।
ਚੋਣਾਂ ਉਹਨਾਂ ਦਾ ਸਮੱਸਿਆਵਾਂ ਦਾ ਕੋਈ ਅਲਟਰਨੇਟਿਵ ਨਹੀਂ ਹੈਗੀਆਂ। ਉਹਨਾਂ ਦਾ ਅਲਟਰਨੇਟਿਵ ਆ ਸਮੱਸਿਆਵਾਂ ਦਾ ਜਿਹੜਾ ਜਨਤਕ ਜਥੇਬੰਦੀਆਂ ਦੀ ਉਸਾਰੀ ਕਰਨੀ, ਸੰਘਰਸ਼ ਤੇ ਏਕੇ ਦੇ ਰਾਹ ਦੇ ਰਾਹੀਂ ਹੀ ਜਿਹੜੀਆਂ ਸਾਰੇ ਤਬਕਿਆਂ ਦੀਆਂ ਸਮੱਸਿਆਵਾਂ ਨੇਗੀਆਂ, ਉਹਨਾਂ ਨੂੰ ਹੱਲ ਕਰਕੇ ਉਹ ਸੁਨੇਹਾ ਜਿਹੜਾ ਸਾਡੇ ਗਦਰੀ ਬਾਬਿਆਂ ਨੇ ਦਿੱਤਾ ਸੀ, ਬੱਬਰ ਅਕਾਲੀਆਂ ਨੇ, ਭਗਤ ਸਿੰਘ ਸ਼ਹੀਦ ਵਰਗੇ ਸਾਡੇ ਯੋਧਿਆਂ ਨੇ ਦਿੱਤਾ ਸੀਗਾ ਕਿ ਇੱਥੇ ਸਮਾਨਤਾ ਤੇ ਆਧਾਰਿਤ ਸਮਾਜ ਤੇ ਹਰ ਤਬਕੇ ਦੀ ਲੁੱਟ ਨੂੰ ਰੋਕਣ ਦਾ, ਉਸ ਸੁਨੇਹੇ ਨੂੰ ਅਸੀਂ ਜਨਤਾ ਦੇ ਵਿੱਚ ਲੈ ਕੇ ਜਾਵਾਂਗੇ।
ਹਾਂਜੀ ਪ੍ਰਧਾਨ ਜੀ, ਤੁਸੀਂ ਸੰਘਰਸ਼ੀਲ ਲੋਕ ਆ ਜਿਹੜੇ ਪੰਜਾਬ ਦੇ, ਉਹਨਾਂ ਨੂੰ ਕੀ ਸੱਦਾ ਦੇਣਾ ਚਾਹੋਗੇ ਜੀ?
ਅਸੀਂ 2024 23 ਮਾਰਚ ਨੂੰ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਤਬਕਿਆਂ ਦੀਆਂ ਲਗਭਗ ਡੇਢ ਦਰਜਨ ਜਥੇਬੰਦੀਆਂ ਉਸ ਦਿਨ ਦਾ ਸ਼ਹੀਦੀ ਦਿਵਸ ਮਨਾ ਰਹੇ ਹਾਂ। ਜਿਵੇਂ ਸਾਡੇ ਪਹਿਲੇ ਬੁਲਾਰੇ ਨੇ ਦੱਸਿਆ ਕਿ ਭਗਤ ਸਿੰਘ ਦੀ ਸੋਚ ਮੁਤਾਬਕ ਜਿੰਨਾ ਚਿਰ ਸਾਮਰਾਜੀ ਪ੍ਰਬੰਧ ਇੱਥੇ ਰਹੂਗਾ, ਓਨਾ ਚਿਰ ਤੱਕ ਗਰੀਬਾਂ ਕਿਰਤੀਆਂ ਨੂੰ ਇਨਸਾਫ ਨਹੀਂ ਮਿਲ ਸਕਦਾ। ਇਸ ਕਰਕੇ ਜਿਹੜਾ ਇਸ ਬਿਮਾਰੀ ਦਾ ਹੱਲ ਲੋਕ ਵੋਟਾਂ ਦੀਆਂ ਪਰਚੀਆਂ ਰਾਹੀਂ ਲੱਭਦੇ ਆ ਕਿ ਉਹਨਾਂ ਦਾ ਗੁੱਸਾ ਰਿਲੀਜ਼ ਕਰਾ ਦੇਣਾ, ਕਿ ਆਹ ਸਰਕਾਰ ਆਈ, ਇਹਨੇ ਮਾੜਾ ਕਰਤਾ, ਸ਼ਾਇਦ ਦੂਜੀ ਆਈ, ਉਹਨੇ ਚੰਗਾ ਕਰ ਦੇਣਾ। ਇਸ ਰੁਝਾਨ ਚੋਂ ਕੱਢਣ ਦੀ ਖਾਤਰ ਲੋਕਾਂ ਨੂੰ ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਤੁਹਾਡੀ ਬਿਮਾਰੀ ਦਾ ਇਲਾਜ ਇਹ ਨਹੀਂ ਹੈ ਜਿਹੜਾ ਹਾਕਮ ਤੁਹਾਨੂੰ ਇਹ ਦੱਸ ਰਹੇ ਨੇ ਕਿ ਸਰਕਾਰਾਂ ਬਦਲਣ ਨਾਲ ਸਮੱਸਿਆਵਾਂ ਦਾ ਹੱਲ ਹੋ ਜਾਂਦਾ। ਅੱਛੇ ਦੇ ਸਿਸਟਮ ਬਦਲਣ ਦੀ ਲੋੜ ਹੈ, ਸਾਮਰਾਜੀ ਨੀਤੀਆਂ ਬਦਲਣ ਦੀ ਲੋੜ ਹੈ। ਇਹੋ ਜਿਹੇ ਸਾਮਰਾਜੀ ਪ੍ਰਬੰਧ ਨੂੰ ਖਤਮ ਕਰਕੇ ਇੱਕ ਗਰੀਬਾਂ ਦੇ ਪੱਖ ਦਾ, ਕਿਰਤੀਆਂ ਦੇ ਪੱਖ ਦਾ ਸਮਾਜ ਸਿਰਜਣ ਦੀ ਲੋੜ ਹੈ। ਜਾਣੀ ਵੱਡੀ ਇਹ ਲੜਾਈ ਹੈ, ਜਿਹੜੀ ਇਹ ਵੱਡੀ ਲੜਾਈ ਹੈ, ਇਹ ਬੇਮੇਚੀ ਟੱਕਰ ਨਾਲ ਨਹੀਂ ਜਿੱਤੀ ਜਾ ਸਕਦੀ। ਇਹਨੂੰ ਵੱਡੀ ਟੱਕਰ ਦੇਣ ਦੀ ਖਾਤਰ ਜਿਹੜੇ ਤਬਕਿਆਂ ਦੀ ਸਾਂਝ ਹੈ, ਇੱਕ ਦੂਜੀ ਜਥੇਬੰਦੀਆਂ ਦੀ ਸਾਂਝ ਹੈ, ਉਹ ਵੱਡੀ ਕਰਨੀ ਪੈਣੀ ਹੈ, ਵੱਡੇ ਕਾਫਲੇ ਜੋੜਨੇ ਪੈਣੇ ਆ। ਇਸ ਕਰਕੇ ਝਾਕ ਨਾ ਕਰੋ ਇਹਨਾਂ ਵੋਟਾਂ ਵਾਲੀਆਂ ਪਾਰਟੀਆਂ ਤੋਂ। ਸਰਕਾਰਾਂ ਨੇ ਤੁਹਾਡਾ ਕੁਝ ਨਹੀਂ ਸਵਾਰਨਾ। ਇਹ ਤਾਂ 2 ਸਾਲ 2 ਮਹੀਨਿਆਂ ਬਾਅਦ ਹੀ ਲੱਲਾ ਲੱਲਾ ਹੋ ਜਾਂਦੀ ਹੈ। ਭਗਤ ਸਿੰਘ ਹੋਰਾਂ ਦਾ ਰਾਜ ਲਿਆਵਾਂਗੇ, ਇਹ ਕਦੇ ਮਨਪ੍ਰੀਤ ਬਾਦਲ ਨੇ ਵੀ ਕਿਹਾ ਸੀ। ਭਗਤ ਸਿੰਘ ਹੋਰਾਂ ਦਾ ਰਾਜ ਲਿਆਵਾਂਗੇ, ਇਹ ਕਦੇ ਭਗਵੰਤ ਮਾਨ ਨੇ ਕਿਹਾ ਸੀ। ਨਾ ਇਹ ਕਹਿਣ ਨਾਲ ਰਾਜ ਆਉਂਦਾ, ਨਾ ਪੱਗਾਂ ਬੰਨ੍ਹਣ ਨਾਲ ਰਾਜ ਆਉਂਦਾ। ਜੇ ਰਾਜ ਆਊਗਾ ਤਾਂ ਉਹ ਨੀਤੀਆਂ ਬਦਲਣ ਨਾਲ, ਉਹ ਸਿਸਟਮ ਬਦਲਣ ਨਾਲ। ਕਿਹੋ ਜਿਹਾ ਸਿਸਟਮ, ਲੋਕ ਪੱਖੀ ਸਿਸਟਮ ਹੋਵੇ, ਕਿਹੋ ਜਿਹਾ ਸਮਾਜ ਸਿਰਜਣ ਦੀ ਜਾਣੀ ਵੱਡੀ ਲੜਾਈ ਹੈ। ਇਸ ਵੱਡੀ ਲੜਾਈ ਨੂੰ ਹੱਥ ਪਾ ਕੇ ਅਸੀਂ ਕਿਰਤੀਆਂ ਦੇ ਚੁੱਲ੍ਹਿਆਂ ਤੱਕ ਲੈ ਕੇ ਜਾਵਾਂਗੇ। ਉਸ ਦਿਨ ਅਸੀਂ ਇਹ ਗੱਲ ਨੂੰ ਹਾਈਲਾਈਟ ਕਰਕੇ ਉਸ ਤਰ੍ਹਾਂ ਦੀਆਂ ਜਿਹੜੀਆਂ ਤਬਕਿਆਂ ਦੀਆਂ ਜਥੇਬੰਦੀਆਂ ਨੇ, ਜਿਹੜੀਆਂ ਇਹ ਰਾਹਾਂ ਤੇ ਤੁਰ ਕੇ ਸਮਾਜ ਨੂੰ ਸਿਰਜਣ ਜਾ ਰਹੀਆਂ ਨੇ, ਉਹਨਾਂ ਦੇ ਨਾਲ ਸਾਂਝ ਪਾ ਕੇ ਇਹ ਭਗਤ ਸਿੰਘ ਦੀ ਵਿਚਾਰਧਾਰਾ ਨੂੰ ਅੱਗੇ ਵਧਾਵਾਂਗੇ।